ਸਾਰਾਗੜੀ ਦੀ ਲੜਾਈ ਹੋਈ ਸੀਗੀ, 21 ਸਿੱਖ ਸੈਨਿਕਾਂ ਨੇ ਚੌਂਕੀ ਦੀ ਰੱਖਿਆ ਕਰਦੇ ਹੋਏ ਆਪਣੀ ਸ਼ਹਾਦਤ ਦਿੱਤੀ ਹੈਗੀ ਸੀਗੀ, ਤਾਂ ਉਹਨਾਂ ਦੀ ਸ਼ਹਾਦਤ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਔਰ ਬ੍ਰਿਟਿਸ਼ ਸੈਨਿਕਾਂ ਦੀ ਇੱਕ 12 ਮੈਂਬਰੀ ਟੀਮ Delegation ਜਿਹੜਾ ਅੱਜ Firozpur ਪਹੁੰਚਿਆ ਹੈਗਾ। ਆਰਮੀ ਦੇ 12 ਮੈਂਬਰ ਹੈਗੇ ਨੇ ਬ੍ਰਿਟਿਸ਼ ਦੇ ਔਰ ਅੱਜ ਇੱਥੇ Firozpur ਪਹੁੰਚੇ ਹੈਗੇ ਔਰ ਸਾਰਾਗੜੀ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਨਤਮਸਤਕ ਹੋਏ ਆ, ਉੱਥੇ ਜਿਹੜਾ ਇੱਥੇ ਪਹੁੰਚੇ ਹੈਗੇ ਆ। ਔਰ ਪ੍ਰਤਾਪ ਸਿੰਘ ਬਾਜਵਾ ਵੀ, ਐਲਓਪੀ ਪੰਜਾਬ ਵਿਧਾਨ ਸਭਾ, ਉਹ ਵੀ ਇੱਥੇ ਪਹੁੰਚੇ ਹੈਗੇ ਸੀਗੇ ਔਰ ਸਾਰਾਗੜੀ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਏ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇਹ ਬ੍ਰਿਟਿਸ਼ ਸੈਨਿਕ ਹੈਗੇ ਨੇ ਔਰ 12 ਮੈਂਬਰੀ ਟੀਮ ਜਿਹੜੀ ਹੈ Firozpur ਦੇ ਵਿੱਚ ਪਹੁੰਚੀ ਹੈਗੀ ਆ। ਮਿਊਜ਼ੀਅਮ ਇਹਨਾਂ ਨੇ ਦੇਖਿਆ ਹੈਗਾ ਔਰ ਵੱਖ-ਵੱਖ ਥਾਵਾਂ ਦੇ ਉੱਪਰ ਇਹ ਵਿਜ਼ਿਟ ਕਰ ਰਹੇ ਹੈਗੇ ਆ ਔਰ ਇਹਨਾਂ ਦੀ ਟੀਮ ਹੈ ਔਰ ਪਹੁੰਚੇ ਹੈਗੇ ਨੇ। ਅੱਜ ਵੱਖ-ਵੱਖ ਥਾਵਾਂ ਦੇ ਉੱਪਰ ਇਹ ਜਾ ਰਹੇ ਹੈਗੇ ਔਰ ਵਿਜ਼ਿਟ ਕਰ ਰਹੇ ਹੈਗੇ ਨੇ ਔਰ ਸਾਰਾਗੜੀ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਆ, ਮਿਊਜ਼ੀਅਮ ਨੂੰ ਦੇਖਿਆ ਹੈਗਾ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਉੱਥੇ ਨਤਮਸਤਕ ਹੋਏ ਨੇ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, jagbani ਟੀਵੀ, Firozpur.
ਅੱਜ ਅਸੀਂ 128 ਸਾਲਾਂ ਕਮੈਮੋਰੇਸ਼ਨ ਮਨਾ ਰਹੇ ਸਾਰਾਗੜੀ ਦੇ ਉਹ ਮਹਾਨ ਯੋਧਿਆਂ ਨੇ, ਜਿਨ੍ਹਾਂ ਨੇ 21 ਨੇ ਦੁਨੀਆ ਦੀ ਸਭ ਤੋਂ ਅਨਪੈਰਲਲ ਜਿਹੜੀ ਸੀ ਬੈਟਲ 10,000 ਔਰਕਜ਼ਈ ਅਫਰੀਦੀ ਪਠਾਨਾਂ ਨਾਲ ਕੀਤੀ ਸੀ। ਉਸ ਦੇ ਸੰਦਰਭ ਚ British Royal Military Academy Sandhurst ਤੋਂ 12 ਮੈਂਬਰੀ ਕਮੇਟੀ ਆਈ ਹੈ, ਜਿਨ੍ਹਾਂ ਨੂੰ ਲੈਡ ਕਰ ਰਹੇ ਹਨ ਮੇਜਰ ਜਨਰਲ ਜੌਨ ਕੈਂਡਲ ਜੀ। ਇਹਨਾਂ ਦੇ ਅਧੀਨ ਇਹ ਸਾਰੀ ਹੈਗੀ ਹੈ ਟੀਮ। ਇਹ ਫਸਟ ਟਾਈਮ ਹੈਗਾ ਵੀ ਇਸ ਟੀਮ ਦੇ ਵਿੱਚ ਹਰ ਕਮਿਊਨਿਟੀ, ਹਰ ਰਿਲੀਜੀਅਸ ਦਾ ਬੰਦਾ ਵੀ ਹੈਗਾ, ਕ੍ਰਿਸਚੀਅਨ, ਹਿੰਦੂ, ਸਿੱਖ ਸਾਰੇ ਹਨ, ਮੇਜਰ ਰੈਂਕ ਦੇ ਵੀ ਹਨ। ਤੇ ਅਸੀਂ ਤਕਰੀਬਨ ਪੂਰੇ 12-13 ਦਿਨ ਇੰਡੀਆ 'ਚ ਰੁਕਾਂਗੇ ਤੇ 70-75 ਇਵੈਂਟਸ ਕਰਨੇ ਹਨ। ਅੱਜ ਚੌਥਾ ਦਿਨ ਹੈਗਾ ਸਾਡਾ ਤੇ ਇੰਡੀਅਨ ਗਵਰਨਮੈਂਟ ਦੇ ਨਾਲ, ਇੰਡੀਅਨ ਆਰਮੀ ਦੇ ਨਾਲ ਵੀ ਸਾਡੇ ਇਵੈਂਟਸ ਚੱਲੇ ਹਨ। ਤੇ ਇੰਨਾ ਹੀ ਮੈਂ ਕਹਿੰਦਾ ਹੋਇਆ ਆਪ ਸਭ ਨੂੰ ਇਹੀ ਕਹਾਂਗਾ, ਜਿੱਦਾਂ 21 ਸਿੰਘਾਂ ਨੇ ਮਹਾਨ ਯੁੱਧ ਦੇ ਵਿੱਚ ਸਾਰੀ ਦੁਨੀਆ 'ਚ ਆਪਣਾ ਨਾਮ ਕੀਤਾ ਹੈ, ਉਹ ਕਿਉਂ ਸੀ? ਕਿਉਂਕਿ ਉਹ ਸਾਬਤ ਸੂਰਤ ਸੀ। ਇਹੀ ਤਾਕਤ ਹੁੰਦੀ ਹੈ। ਜਿਹੜਾ ਇੱਕ ਬੰਦਾ 1.25 ਲੱਖ ਨਾਲ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਛਕਾ ਕੇ ਬਣਾ ਦਿੱਤਾ ਸੀ, ਅੱਜ ਉਹ ਪੰਜਾਬ ਕਿੱਥੇ ਚਲਾ ਗਿਆ? ਉਹ ਖਤਮ ਹੋ ਗਿਆ ਸਾਰਾ ਕੁਝ, ਕੋਈ ਨਜ਼ਰ ਹੀ ਨਹੀਂ ਆਉਂਦਾ। ਕਿਸੇ ਕਾਲਜ ਯੂਨੀਵਰਸਿਟੀ ਚਲ ਜਾਓ, ਅੱਗੇ ਇੱਕ ਕਲੀਨ ਸ਼ੇਵਨ ਹੁੰਦਾ ਸੀ, ਅੱਜ 90% ਹੈਗੇ, ਸਿਰਫ 10% ਹੀ ਨਜ਼ਰ ਆਉਂਦੇ ਸਨ। ਇਹ ਕਮਜ਼ੋਰੀ ਕੀ ਹੈਗੀ? ਸਾਡੀ ਆਪਣੀ ਹੈਗੀ ਸਾਰਿਆਂ ਦੀ। ਉਸ ਵੱਲ ਧਿਆਨ ਦਿਓ, ਤਾਂ ਹੀ ਅਸੀਂ ਵੱਡੇ ਯੋਧੇ ਪੈਦਾ ਕਰ ਸਕਦੇ ਹਾਂ। ਜੇ ਕਾਰਗਿਲ ਦੇ ਵਿੱਚ ਅੱਜ ਵੀ ਜਾ ਕੇ ਸਾਡੇ ਸਿੱਖ ਫੌਜੀ ਹੀ ਅੱਗੇ ਲੜਦੇ ਹਨ, ਤੇ ਆਉਣ ਵਾਲੇ ਸਮੇਂ 'ਚ ਉਹੀ ਹੋਣਗੇ ਜਿਹੜੇ ਸਾਬਤ ਸੂਰਤ ਹੋਣਗੇ। 40 ਸਿੰਘਾਂ ਨੇ ਇੱਕ ਚਮਕੌਰ ਦੀ ਗੜੀ ਦੇ ਵਿੱਚ ਕਿਸ ਤਰ੍ਹਾਂ ਲੱਖਾਂ ਦਾ ਮੁਕਾਬਲਾ ਕੀਤਾ? ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦਾ ਤੇਜ ਪ੍ਰਤਾਪ ਨਾਲ ਸੀ।
ਤੇ ਅੱਜ ਵੀ British Army ਦੇ ਵਿੱਚ ਵੇਖੋ, ਸਿੱਖ ਨੌਜਵਾਨ ਸਾਰੇ ਕੰਮ ਕਰਦੇ ਹਨ, ਇਹ ਪੂਰੇ ਜਜ਼ਬੇ ਨਾਲ ਲੱਗੇ ਹਨ। ਤੇ ਮੈਂ ਇਹੀ ਆਸ ਕਰਦਾ ਹਾਂ ਵੀ ਪੰਜਾਬੀਓ, ਥੋੜਾ ਸੰਭਲ ਜਾਓ, ਆਪਣੀਆਂ ਰੂਟਸ ਨਾਲ ਜੁੜੋ। ਜਿਹੜੀ ਕੌਮ 'ਚ ਪੈਦਾ ਹੋਏ ਹੋ, ਜਿਤ ਦੁਆਰੇ ਉਭਰੇ ਤਿਥੇ ਲੇਹੁ ਉਬਾਰ। ਜੇ ਹਿੰਦੂ ਧਰਮ 'ਚ ਪੈਦਾ ਹੋ, ਪੱਕੇ ਹਿੰਦੂ ਰਹੋ। ਸਿੱਖ ਧਰਮ 'ਚ ਜੇ ਪੱਕੇ ਰਹੋ, ਡਾਵਾਂ ਡੋਲ ਨਾ ਰਹੋ। ਸਤਿ ਸ੍ਰੀ ਅਕਾਲ।
This is a hugely important place. It remembers a story of courage, of sacrifice and bravery. And telling that story today, the museum is really important to bring it alive, not just to our generation, but coming generations.
So how many members are there in your delegations?
So there are 12 of us. We have 11 from the British Army and a Royal Air Force officer too.
And where else will be you visiting many sites?
So we've had a tremendous trip to learn more about the culture and history of India. We will be going on to Chandigarh to visit the Military Literature Festival.
Sir, how do you view their Martyrdom?
So
Martyrdom.
Martyr.
Martyrdom. So there's no finer thing than giving your life in the cause of your country or a good thing. And therefore I view it with great respect. They fought as soldiers to the end.